ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੋਟੀਆਂ ਕਲਾਂ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਇਹ ਪਿੰਡ ਆ ਗਿਆ ਮਿੱਤਰੋ। ਤੇ ਤਲਵੰਡੀ ਭਾਈ ਤੋਂ ਸਿੱਧਾ ਇਹ ਪਿੰਡ ਦੇ ਵਿੱਚ ਰਸਤਾ ਆਉਂਦਾ ਵਾ। ਦੌਲਤਪੁਰਾ ਇਸ ਪਿੰਡ ਦਾ ਗਵੰਡੀ ਪਿੰਡ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਗਾਂ ਤੇ ਇੱਕ ਮੈਂਹ ਹੋਊਗੀ, ਦੋ ਜਾਨਵਰ ਤੁਹਾਨੂੰ ਵਿਖਾਉਣੇ। ਆਓ ਕਰਦੇ ਹਾਂ ਸ਼ੁਰੂਆਤ ਆਪਾਂ ਗਾਂ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ?
ਕਿਰਪਾ ਮਹਾਰਾਜ।
ਹੋਰ ਘਰ ਪਰਿਵਾਰ ਸਿਹਤਾਂ?
ਓਕੇ ਜੀ, ਜਮਾ ਸਰ।
ਚਲੋ ਸ਼ੁਕਰ ਹੈ। ਅੱਛਾ ਬਾਈ, ਗਾਂ ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜੇ ਸੂਏ ਸੂਣੀ ਆ ਜੀ, ਚਾਰ ਦੰਦ ਦਾ ਬੱਚਾ।
ਚਾਰ ਦੰਦ ਆ। ਮੈਂ ਤੂੰ ਦੰਦ ਵਿਖਾ ਦੀ, ਗਾਲਾਂ ਕਰਦੀ ਆ।
ਆ ਵੇਖ ਲਓ, ਦੰਦ ਵਿਖਾ।
ਐ ਵੇਖੀ ਜਾਣੇ, ਵੇਖੀ ਜਾਣੇ। ਹਾਂ, ਸਹੀ ਗੱਲ ਆ ਤੇਰੀ, ਹਨਾ ਬਾਈ?
ਹਾਂਜੀ।
ਚਾਰ ਆ ਪਿਓਰ, ਹਨਾ? ਕੰਨੀਆਂ ਚੱਕੀਆਂ ਹੀ ਆ ਹਜੇ।
ਹਾਂਜੀ, ਹਾਂਜੀ।
ਛਿੱਕਦੀਆਂ। ਅੱਛਾ, ਦੂਜਾ ਸੂਆ ਸੂੰਦੀ ਆ ਬਾਈ?
ਦੂਜਾ ਸੂਆ ਸੂੰਦੀ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ 22 ਤਰੀਕ ਨੂੰ ਦਿਨ ਪੂਰੇ ਆ ਜੀ, 23 ਨੂੰ, ਹਾਂ।
ਕਿੰਨਾ ਦੁੱਧ ਦਿੱਤਾ ਹੋਇਆ ਬਾਈ ਇਹਨੇ?
ਉਹ ਤਾਂ ਦਾ ਜੀ ਪਹਿਲੇ ਸੂਏ 22-23 ਕਿਲੋ ਚੋਇਆ।
ਦਿੱਤਾ ਵੀ ਹੋਊਗਾ, ਵਹਿੜ ਦੀ ਦੁੱਧ ਵਾਲੀ ਆ ਬਾਈ।
ਜਾਤ ਬਰੀਡ ਬਹੁਤ ਆ ਜੀ, ਵੱਡੀ ਵਹਿੜ ਆ।
ਹਾਂ, ਵੱਡੀ ਆ ਬਾਈ ਪੂਰੀ। ਤੇ ਅੱਛਾ, ਦਿਨ ਕਿੰਨੇ ਲੈ ਜੂਗੀ ਫਿਰ? 22 23 ਹੋਏ, 8-10 ਦਿਨ ਲੈ ਜਾਣੇ ਨੇ।
ਹਾਂਜੀ, 8-10 ਦਿਨ ਲੈ ਜਾਣੇ।
ਤੇ ਰੇਟ ਬਾਈ ਫਿਰ ਕੀ ਕਰਾਂਗੇ ਆਪਾਂ?
ਰੇਟ ਜੀ ਭਾਵੇਂ 90 ਕਰਾ ਲਓ, 95 ਕਰਾ ਲਓ, 95 ਕਰ ਦਈਏ ਜੀ।
ਨਹੀਂ ਯਾਰ, ਦੇਣ ਲੈਣ ਲੱਗ।
ਚਲੋ ਜਿਵੇਂ ਤੁਸੀਂ ਕਹਿੰਦੇ ਆ।
ਦੱਸ ਫਿਰ ਖੁੱਲ ਕੇ ਦੱਸ।
ਚਲੋ 90 ਹੀ ਦੇ ਦਿਆਂਗੇ ਜੀ।
ਹੋਰ ਮਾਣ ਤਾਣ ਕਰ ਚਾ ਕੱਢੀ ਬਾਹਰ ਨੂੰ, ਤੋਰੀ ਮਾੜਾ।
ਕਰ ਦਿਆਂਗੇ ਜੀ।
ਲੈ ਵੀ ਮਿੱਤਰੋ, 90,000 ਦੇ ਵਿੱਚੋਂ ਮਾਣ ਤਾਣ ਖੁੱਲਾ ਕਰ ਦੂਗਾ ਬਾਈ ਜਦੋਂ ਆਓਗੇ ਤੁਸੀਂ, ਕਿਉਂਕਿ ਸੌਦਾ ਮੌਕੇ ਤੇ ਹੁੰਦਾ। ਆਹ ਗੱਲ ਆ ਮਿੱਤਰੋ, ਦੇਖ ਸਕਦੇ। ਹਾਂ, ਲੈ ਆ ਬਾਈ।
ਮਾਤਾ ਦੇ ਮਿਹਨਤ ਆਪਾਂ ਸਾਰੇ ਇਕੱਤਰ ਹੋ ਰਹੇ ਹੈ। ਇੱਕ ਵਸੀਲਾ ਬਣਦਾ ਹੈ।
ਨਹੀਂ, ਠੀਕ ਹੈ।
ਵੱਡੀ ਵੁੱਡੀ ਬਹੁਤ ਆ ਜੀ।
ਨਹੀਂ, ਟੌਪ ਆ, ਸਹੀ ਆ ਬਾਈ।
ਸੀਲ ਸੂਲ ਫੁੱਲ ਆ ਲੈ।
ਨਹੀਂ, ਠੀਕ ਆ, ਚੰਗੀ ਆ ਸਾਰੀ ਆ ਜਿੰਨੀ ਹੈਗੀ। ਭੀੜੀ ਕਰਦੇ ਮਾੜੀ ਜੀ ਹੋਰ, ਭੁੱਕਦੀ ਆ ਫਿਰ। ਮੱਝ ਤੇ ਆ ਬਾਈ, ਮੱਝ ਬਾਰੇ ਦੱਸੀ ਹੁਣ।
ਮੱਝ ਤੀਜਾ ਸੂਆ ਸੂਣੀ ਜੀ।
ਤੀਜਾ ਸੂਆ ਸੂੰਦੀ ਆ?
ਹਾਂਜੀ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਅਜੇ ਲੈ ਜੂਗੀ 5-6 ਦਿਨ, 5 ਦਿਨ।
ਇਹਦਾ ਰੇਟ ਬਾਈ?
ਇਹਦਾ ਰੇਟ ਜੀ 70,000 ਦੇ ਦਾਂਗੇ।
ਨਾ, ਐ ਨਾ ਕਰ ਯਾਰ।
ਮਾਣ ਤਾਣ ਕਰ ਦਿਆਂਗੇ।
ਕਰੇਗਾ, ਖੁੱਲ ਕੇ ਦੱਸ।
ਮਾਣ ਤਾਣ ਕਰ ਦਿਆਂਗੇ।
ਦੱਸ ਫਿਰ ਵੱਜ ਕੇ।
2-3 ਹਜ਼ਾਰ ਛੱਡ ਦਿਆਂਗੇ।
65 ਦੀ ਰੱਖਦਾ?
ਨਹੀਂ, 65 ਦੀ।
ਨਹੀਂ, ਐ ਨਾ ਕਰ, ਦੇ ਦੀ ਯਾਰ ਕੋਈ ਨਹੀਂ।
ਮੈਂਹ ਚੰਗੀ ਆ।
ਕੱਢ ਦੇ ਬਾਹਰ ਨੂੰ।
ਮੈਂਹ ਚੰਗੀ ਆ ਜੀ।
65,000 ਦੇ ਵਿੱਚ ਮਿਲ ਜਾਣੀ ਆ ਮੈਂਹ, ਦੁੱਧ 10 ਕਿਲੋ ਦੇਈ ਜਾਊਗੀ।
67 ਦੀ ਦੇ ਦਿਆਂਗੇ ਆਪਦੀ।
ਨਾ, ਨਾ, ਐ ਨਹੀਂ ਕਰਨਾ ਹੁਣ, ਜਾਣ ਦੇ ਬਸ। ਦਰਮਿਆਨੀ ਮੈਂਹ ਆ ਜਮਾਂ, ਇਹ ਗੱਲ ਨੋਟ ਰੱਖਿਆ ਲਿਆ ਬਾਈ, ਦੁੱਧ 9-10 ਕਿਲੋ ਦੇਈ।
ਕਿੰਨਾ ਜੀ? 12 ਕਿਲੋ ਦਿੱਤਾ ਦੁੱਧ ਨੇ।
ਅੱਛਾ।
ਹਾਂਜੀ।
ਠੀਕ ਆ ਬਾਈ ਫਿਰ।
ਪਤਲੇ ਪਿੰਡੇ ਦੀ ਆ, ਵੇਖੋ।
ਚਮੜੀ ਚੁਮੜੀ ਦੀ ਚੰਗੀ ਆ।
ਹਾਂ।
ਸਾਂਭੀ ਨਹੀਂ ਕਿਸੇ ਨੇ, ਹਨਾ?
ਹਾਂਜੀ।
ਲੈ ਬਾਈ, ਬੰਦ। ਲੈ ਵੀ ਮਿੱਤਰੋ, ਇਹ ਮੈਂਹ ਬਾਈ ਦੇ ਕੋਲੇ। ਅੱਛਾ ਬਾਈ, ਨੰਬਰ ਦੱਸੀ ਕੇਰਾਂ ਦੇ।
ਵੀ ਗਾਉਂਦੇ ਨੇ ਜੀ।
Number number number.
94644 ਜੀ।
ਜੀ।
69522।
ਇੱਕ ਵਾਰੀ ਹੋਰ ਆਉਣ ਦੇ।
94644 69522।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਮਿੱਤਰੋ ਬਾਈ ਨਾਲ ਗੱਲਬਾਤ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ।